ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਤੀਜਾ ਲੈ ਕੇ। ਆਓ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਓ ਸ਼ੁਰੂ ਕਰੀਏ। ਨਸੀਬ ਕੌਰ ਨੇ ਬਾਬੇ ਦੁਆਰਾ ਫੜਾਈ ਪੁੜੀ ਨੂੰ ਕੂੜੇ ਵਿੱਚ ਸੁੱਟ ਦਿੱਤਾ ਤੇ ਆਪ ਰਾਣੋ ਨੂੰ ਨਾਲ ਲੈ ਕੇ ਕੱਪੜੇ ਧੋਣ ਲੱਗੀ। ਦੁਪਹਿਰੇ ਜਿਹੇ ਨਹਾਉਂਦਿਆਂ ਉਹ ਕਿੰਨੀ ਹੀ ਵਾਰ ਆਪਣੇ ਆਪ ਵੱਲ ਝਾਕਦੀ ਤੇ ਫਿਰ ਦਿਲ ਕਾਹਲੇ ਪੈਣ ਲੱਗਿਆ ਤਾਂ ਬਾਲਟੀ ਵਿੱਚੋਂ ਹੀ ਚੂਲੀ ਭਰ ਉਹ ਪਾਣੀ ਪੀ ਗਈ ਤੇ ਸੋਚਣ ਲੱਗੀ, ਕਿਉਂ ਨਹਾ ਰਹੀ ਹਾਂ ਮੈਂ? ਨਹੀਂ ਨਹੀਂ, ਨਹਾਉਂਦੀ ਨਹੀਂ, ਸਿਰਫ ਪਾਣੀ ਡੋਲ੍ਹ ਰਹੀ ਹਾਂ। ਡੁੱਬੜਿਆ, ਕਿਹੜਾ ਝੋਰਾ ਲੈ ਬਹਿੰਦਾ ਤੈਨੂੰ? ਜਦੋਂ ਤੂੰ ਮੇਰੇ ਨੇੜੇ ਹੁੰਦਾ, ਕਦੇ ਤਾਂ ਪਿਆਰ ਨਾਲ ਹਿੱਕ ਨਾਲ ਲਾ ਕੇ। ਨਹਾ ਕੇ ਨਸੀਬ ਬਾਹਰ ਆਈ ਤਾਂ ਚਾਚੀ ਧਨਕੁਰ ਬੋਲੀ, ਪੁੱਤ ਚੱਲ ਆਪਾਂ ਝਿੜੀ ਵੱਲ ਹੋ ਆਈਏ ਪੁੱਤ, ਆਪਾਂ ਨੂੰ ਔਲਾਦ ਦੀ ਭੁੱਖ ਆ। ਨਸੀਬ ਚਾਚੀ ਨੂੰ ਨਾ ਨਹੀਂ ਕਰ ਸਕੀ ਤੇ ਰਹਿੰਦਾ ਕੰਮ ਨਿਬੇੜ ਚਾਚੀ ਨਾਲ ਤੁਰ ਪਈ। ਰਾਹ ਵਿੱਚ ਸੰਤੋਖ ਟੱਕਰਿਆ ਤਾਂ ਧਨਕੁਰ ਨੇ ਕਿਹਾ, ਭਾਈ ਮੈਂ ਆਪਦੀ ਨੂੰਹ ਨੂੰ ਝਿੜੀ ਵਾਲੇ ਬਾਬਿਆਂ ਕੋਲ ਲੈ ਚੱਲੀ ਆਂ, ਆ ਜਾਵਾਂਗੀ ਘੰਟੇ ਕੁ ਤੱਕ। ਝਿੜੀ ਵੱਲ ਜਾਂਦਿਆਂ ਰਾਹ ਦੀ ਪਗਡੰਡੀ ਤੇ ਕੱਕਾ ਰੇਤਾ ਨਸੀਬ ਨੂੰ ਚੰਗਾ ਲੱਗਦਾ। ਆਸੇ-ਪਾਸੇ ਦੇ ਦੋਹੇਂ ਨੁੱਕਰਾਂ ਤੇ ਖੜੇ ਦਰਖਤ ਤੇ ਦਰਖਤਾਂ ਦੇ ਉੱਪਰ ਭਾਂਤ-ਭਾਂਤ ਦੇ ਪੰਛੀ ਨਸੀਬ ਦਾ ਮਨ ਮੋਹਦੇ। ਨਸੀਬ ਨੂੰ ਹੁਣ ਇਹ ਰਸਤਾ ਬਹੁਤ ਚੰਗਾ ਲੱਗਦਾ ਸੀ। ਬਾਬੇ ਦੀ ਜਗ੍ਹਾ ਤੇ ਆ ਨਸੀਬ ਨੇ ਕੱਢੇ ਘੁੰਡ ਨੂੰ ਸਵਾਰਿਆ ਤੇ ਬਾਬੇ ਦੀ ਧੂਣੀ ਵਾਲੀ ਥਾਂ ਤੇ ਜਾ ਬੈਠ ਗਈਆਂ। ਬਾਬਾ ਧੂਣੇ ਤੇ ਨਹੀਂ ਸੀ। ਚਰਨੇ ਨੇ ਵੇਖ ਕੇ ਕਿਹਾ ਕਿ ਬਾਬਾ ਜੀ ਆਉਂਦੇ ਹੀ ਆ, ਤੁਸੀਂ ਬੈਠੋ। ਤਾਂ ਧਨਕੁਰ ਬੋਲੀ, ਵੇ ਚਰਨੇ ਭਾਈ, ਅਸੀਂ ਤਾਂ ਮੱਥਾ ਹੀ ਟੇਕਣ ਆਈਆਂ ਸੀ, ਬਾਬਾ ਜੀ ਨੂੰ ਤਾਂ ਅਸੀਂ ਤੜਕੇ ਮਿਲ ਲਈਆਂ ਸੀ। ਬਸ ਰੱਬ ਸੁੱਖ ਰੱਖੇ, ਆ ਸੰਤੋਖ ਦੀ ਬਹੂ ਆ, ਇਹਦੇ ਜਵਾਕ ਹੋ ਜੇ। ਚਰਨਿਆ, ਮੈਨੂੰ ਬਹੁਤ ਫਿਕਰ ਆ ਇਹਦੀ। ਚਰਨਾ, ਬਾਬਾ ਭਲੀ ਕਰੂਗਾ। ਦੋਹੇ ਜਣੀਆਂ ਬਾਹਰ ਆਈਆਂ ਤਾਂ ਚਰਨੇ ਨੇ ਦੋ ਬਾਟੀਆਂ ਵਿੱਚ ਫਿਰ ਚਾਹ ਪਾ ਦਿੱਤੀ। ਨਸੀਬ ਨੇ ਜਦੋਂ ਚਾਹ ਪੀਣ ਲਈ ਆਪਣਾ ਘੁੰਡ ਉਤਾਂਹ ਚੁੱਕਿਆ ਤਾਂ ਅਚਾਨਕ ਹੀ ਚਰਨਾ ਝਾਕ ਪਿਆ। ਨਸੀਬ ਨੂੰ ਪਤਾ ਲੱਗ ਗਿਆ ਸੀ ਤੇ ਉਹਨੇ ਨੀਵੀਂ ਜਿਹੀ ਪਾ ਲਈ। ਹਰ ਰੋਜ਼ ਹੀ ਹੁਣ ਧਨਕੁਰ ਤੇ ਨਸੀਬ ਝਿੜੀ ਵੱਲ ਜਾਂਦੀਆਂ ਬਾਬੇ ਤੋਂ ਚਰਨਾ ਵੀ ਹਥੌਲਾ ਪਵਾਉਣਾ ਸਿੱਖ ਗਿਆ ਸੀ। ਜਦੋਂ ਕਦੇ ਬਾਬਾ ਨਾ ਹੁੰਦਾ ਤਾਂ ਚਰਨਾ ਹਥੌਲਾ ਪਾ ਦਿੰਦਾ। ਇੱਕ ਦਿਨ ਨਸੀਬ ਨੇ ਚਰਨੇ ਬਾਰੇ ਚਾਚੀ ਨੂੰ ਪੁੱਛਿਆ ਤਾਂ ਬੋਲੀ, ਇਹ ਤਾਂ ਸੂਬੇ ਦਾ ਮੁੰਡਾ, ਤਿੰਨ ਭਾਈ ਸੀ, ਵੱਡਾ ਵਿਆਹਿਆ ਹੋਇਆ, ਦੋਹਾਂ ਦਾ ਵਿਆਹ ਵੱਡੀ ਭਰਜਾਈ ਕਿਤੇ ਨਹੀਂ ਹੋਣ ਦਿੰਦੀ, ਭਾਨੀ ਮਾਰ ਦਿੰਦੀ ਆ। ਨਸੀਬ ਨੂੰ ਜਿਵੇਂ ਚਰਨੇ ਤੇ ਤਰਸ ਆਇਆ, ਲੈ ਚਾਚੀ, ਇਹਦੀ ਭਰਜਾਈ ਇਉਂ ਕਿਉਂ ਕਰਦੀ ਆ? ਧਨਕੁਰ, ਲਾਲਚ ਆ ਪੁੱਤ, ਜ਼ਮੀਨ ਚੰਗੀ ਐ ਇਹਨਾਂ ਕੋਲ ਤਾਂ ਕਰਕੇ। ਨਸੀਬ ਆਪਣੇ ਪਤੀ ਧਰਮ ਤੇ ਕਾਇਮ ਸੀ, ਪਰ ਜਦੋਂ ਉਹ ਝਿੜੀ ਵੱਲ ਜਾਂਦੀ ਤਾਂ ਚਰਨੇ ਵੱਲ ਵੇਖ ਉਹ ਆਪਣੇ ਮਨ ਵਿੱਚ ਹੀ ਬੁਣਤੀਆਂ ਬੁਣਦੀ ਰਹਿੰਦੀ। ਸੋਚਦੀ ਕਿ ਚਰਨੇ ਨੂੰ ਆਪਣੇ ਦੁੱਖ ਦੱਸਾਂ, ਪਰ ਫਿਰ ਖਿਆਲਾਂ ਤੋਂ ਬਾਹਰ ਆ ਜਾਂਦੀ। ਇੱਕ ਦਿਨ ਧਨਕੁਰ ਨੂੰ ਕੋਈ ਕੰਮ ਪੈ ਗਿਆ ਤੇ ਨਸੀਬ ਨਾਲ ਰਾਣੋ ਤੇ ਸ਼ਿੰਦਰ ਆ ਗਈਆਂ। ਦੋਹੇ ਕੁੜੀਆਂ ਸਮਾਧੀ ਦੇ ਬਾਹਰ ਖੜੀਆਂ ਰਹੀਆਂ ਤੇ ਨਸੀਬ ਅੰਦਰ ਚਲੇ ਗਏ।
ਬਾਬਾ ਜੀ ਦੂਜੇ ਪਿੰਡ ਕਥਾ ਕਰਨ ਲਈ ਗਏ ਹੋਏ ਸੀ। ਚਰਨਾ ਧੂਣੇ ਤੇ ਇੱਕ ਪਾਸੇ ਬੈਠਾ ਸੀ। ਨਸੀਬ ਨੂੰ ਵੇਖ ਚਰਨਾ ਬੋਲਿਆ, ਬਾਬਾ ਜੀ ਤਾਂ ਹੈ ਨਹੀਂ ਭਾਈ। ਨਸੀਬ: ਦੋ ਦੁਖੀਆਂ ਨੂੰ ਸਵਾਹ ਦੀ ਚੂੰਡੀ ਦੀ ਨਹੀਂ, ਬਲਕਿ ਦਲਾਸੇ ਦੀ ਲੋੜ ਹੁੰਦੀ ਆ। ਚਰਨਾ: ਕਿਵੇਂ ਭਾਈ, ਮੈਂ ਸਮਝਿਆ ਨਹੀਂ। ਨਸੀਬ: ਕੁਝ ਨਹੀਂ ਜੀ, ਆਹ ਦੁੱਧ ਕੱਢ ਲਵੋ, ਰਾਤੀਂ ਸੂਈ ਸੀ ਮੱਝ, ਲੂਹਾ ਦੁੱਧ ਆ। ਨਸੀਬ ਜਾਣ ਲੱਗੀ ਤਾਂ ਚਰਨਾ ਬੋਲਿਆ, ਨਸੀਬ ਕੁਰੇ, ਆਥਣੇ ਜਿਹੇ ਗੇੜਾ ਮਾਰਨ ਜ਼ਰੂਰ ਆਈਂ, ਤੈਨੂੰ ਕੁਝ ਦੱਸਣਾ। ਨਸੀਬ ਸੋਚੀਂ ਪੈ ਗਈ ਕਿ ਇਹੋ ਜਿਹਾ ਕੀ ਕੰਮ ਹੋਊਗਾ। ਸ਼ਿੰਦਰ ਨੂੰ ਦਿਨੋਂ ਦਿਨ ਗੁਰਮੀਤ ਦੀ ਫਿਕਰ ਲੱਗੀ ਰਹਿੰਦੀ। ਅੱਜ ਝਿੜੀ ਤੋਂ ਵਾਪਸ ਆਉਂਦਿਆਂ ਉਹਨੇ ਨਸੀਬ ਨੂੰ ਦੱਸਿਆ, ਭਾਬੀ, ਮੈਂ ਗੁਰਮੀਤ ਨਾਲ ਵਿਆਹ ਕਰਵਾਉਣ ਦਾ ਵਾਅਦਾ ਕੀਤਾ, ਤੂੰ ਦੱਸ ਹੁਣ ਘਰਦਿਆਂ ਨੂੰ ਕੀ ਕਹੂੰਗੀ? ਨਸੀਬ: ਵੇਖ ਬੀਬੀ ਨਣਦੇ, ਦੇਖ ਬੀਬੀ ਨਣਦੇ, ਇਹੋ ਜਿਹੇ ਕੰਮ 'ਚ ਮੇਰੇ ਤੋਂ ਕੋਈ ਆਸ ਨਾ ਰੱਖੀਂ। ਨਾਲੇ ਤੈਨੂੰ ਚੰਗਾ ਭਲਾ ਪਤਾ ਤੇਰੀ ਬੇਬੇ ਦੇ ਸੁਭਾਅ ਦਾ। ਵੇਖ, ਮੇਰੀ ਵੀ ਜਵਾਨ ਨਨਾਣ ਆ ਘਰੇ, ਕੱਲ੍ਹ ਨੂੰ ਇਹ ਵੀ ਵੇਖ ਮੇਰੇ ਸਿਰ ਚੜ੍ਹੂ। ਸ਼ਿੰਦਰ: ਭਾਬੀਏ, ਤੂੰ ਤਾਂ ਬਾਹਲੀ ਕੌਲੀ ਆ, ਮੇਰੀਆਂ ਤਾਂ ਤੇਰੇ ਤੇ ਹੀ ਆਸਾਂ ਨੇ ਬਸ। ਨਸੀਬ: ਮੁੰਡਾ ਕਿਹੜੇ ਪਿੰਡ ਦਾ? ਸ਼ਿੰਦਰ: ਮੁੰਡਾ ਤਾਂ ਭਾਬੀ ਆਪਣੇ ਨੇੜਲੇ ਪਿੰਡ ਸੇਲਪੁਰਾ ਦਾ। ਬਹੁਤ ਚੰਗਾ ਭਾਬੀ, ਤੂੰ ਇਉਂ ਨਾ ਕਰ, ਬਸ ਇੱਕ ਵਾਰੀ ਉਸ ਮੁੰਡੇ ਨੂੰ ਮਿਲ ਤਾਂ ਲੈ, ਤੈਨੂੰ ਆਪੇ ਪਤਾ ਲੱਗ ਜੂ। ਨਸੀਬ: ਬੜੇ ਕਸੂਤੇ ਕੰਮ 'ਚ ਫਸਾਉਣ ਲੱਗੀ ਆਂ ਤੂੰ ਮੈਨੂੰ। ਵੇਖ ਲੈ ਨਣਦੇ, ਜੇ ਚਾਚੀ ਨੂੰ ਪਤਾ ਲੱਗ ਗਿਆ ਫਿਰ? ਆਪਣੀ ਜਵਾਨ ਅਵਸਥਾ ਵਿੱਚ ਔਰਤ ਤੇ ਮਰਦ ਹਵਾਵਾਂ ਨਾਲ ਗੱਲਾਂ ਕਰਦੇ ਰਹਿੰਦੇ ਆ। ਇੱਕ ਦੂਜੇ ਬੰਦੇ ਦੀ ਅਣਹੋਂਦ ਦਾ ਕੋਈ ਪਤਾ ਨਹੀਂ ਲੱਗਦਾ। ਪਿਆਰ ਵਿੱਚ ਹੀ ਗੁਆਚੇ ਰਹਿੰਦੇ ਆ। ਹਰ ਸ਼ੈ ਚੰਗੀ ਚੰਗੀ ਤੇ ਫੁੱਲਾਂ ਦੀ ਮਹਿਕ ਵਰਗੀ ਲੱਗਦੀ ਆ। ਹਰ ਕੰਮ ਵਿੱਚ ਦਿਲ ਲੱਗਦਾ। ਦਿਨ ਚੜ੍ਹਦੇ ਤੇ ਛਿਪਦੇ ਦੀਆਂ ਸਾਰਾਂ ਭੁੱਲ ਜਾਂਦੀਆਂ ਨੇ। ਪਿਆਰ ਇੱਕ ਨਸ਼ਾ, ਜਿਸ ਨੂੰ ਲੱਗ ਜਾਵੇ ਹੱਡਾਂ 'ਚ ਬਹਿ ਜਾਂਦਾ। ਨਸੀਬ ਨੂੰ ਚਰਨੇ ਦੁਆਰਾ ਕਹੀ ਗੱਲ ਵਾਰ-ਵਾਰ ਯਾਦ ਆ ਰਹੀ ਸੀ ਕਿ ਕੀ ਕਹਿਣਾ ਹੋਊਗਾ ਚਰਨੇ ਨੇ। ਮੈਂ ਜਾਵਾਂ ਕਿ ਨਾ ਜਾਵਾਂ? ਕੋਈ ਊਈਂ ਨਾ ਗੱਲ ਹੋ ਜਾਵੇ ਕਿਤੇ, ਮੇਰੇ ਦੇਵਤਿਆਂ ਵਰਗੇ ਘਰ ਵਾਲੇ ਦੀ ਕੋਈ ਉਂਗਲ ਚੁੱਕੇ। ਉਧਰ ਸ਼ਿੰਦਰ ਆਪਣੇ ਪਿਆਰ ਨੂੰ ਪਾਉਣ ਦੀ ਹਰ ਕੋਸ਼ਿਸ਼ ਕਰ ਰਹੀ। ਅਗਾਂਹ ਵਾਲੇ ਸਮੇਂ ਤੋਂ ਅਣਜਾਣ ਪਰ ਅੱਲ੍ਹੜਪੁਣੇ 'ਚ ਮਦਹੋਸ਼ ਜਵਾਨੀ ਸਿਖਰਾਂ ਨੂੰ ਛੂਹਣ ਦੀ ਕਾਹਲ ਵਿੱਚ ਸੀ। ਗੁਰਮੀਤ ਨੇ ਸ਼ਿੰਦਰ ਨੂੰ ਇਕੱਲਿਆਂ ਕਿਤੇ ਮਿਲਣ ਲਈ ਰਾਤ ਦਾ ਸਮਾਂ ਮੰਗਿਆ। ਸ਼ਿੰਦਰ ਨੂੰ ਗੁਰਮੀਤ ਨੇ ਪਿਆਰ ਦਾ ਵਾਸਤਾ ਪਾਇਆ ਤਾਂ ਸ਼ਿੰਦਰ ਨੇ ਕੁਝ ਸੋਚੇ ਸਮਝੇ ਹਾਂ ਕਰ ਦਿੱਤੀ। ਸ਼ਿੰਦਰ ਸੋਚਣ ਲੱਗੀ ਕਿ ਮਿਲਣਾ ਤਾਂ ਜ਼ਰੂਰ ਆ ਗੁਰਮੀਤ ਨੂੰ, ਜੇ ਨਾ ਮਿਲੀ ਤਾਂ ਉਹ ਗੁੱਸੇ ਹੋ ਜਾਊ। ਮਿਲਣ ਲਈ ਬਾਹਰਲਾ ਘਰ ਠੀਕ ਆ, ਬੇਬੇ ਤੇ ਬਾਪੂ ਤਾਂ ਸੌਂ ਜਾਂਦੇ ਆ, ਨਾਲੇ ਛੋਟੀਆਂ ਭੈਣਾਂ ਤਾਂ ਸੰਦੇਹਾਂ ਸੌਂ ਜਾਂਦੀਆਂ, ਮੈਂ ਆਸਾਨੀ ਨਾਲ ਰਾਤ ਨੂੰ ਮਿਲ ਸਕਦੀ ਹਾਂ। ਸੰਤੋਖ ਵਰਗੇ ਅੱਜ ਰਾਣੋ ਦਾ ਰਿਸ਼ਤਾ ਵੇਖਣ ਗਏ ਹੋਏ ਸੀ। ਨਸੀਬ ਖੁਸ਼ ਸੀ ਕਿ ਚੰਗਾ ਘਰ-ਬਾਰ ਹੋਵੇ, ਪਰ ਉਹ ਢਲਦਿਆਂ ਪਰਛਾਵਿਆਂ ਨੂੰ ਵਾਰ-ਵਾਰ ਵੇਖ ਰਹੀ ਸੀ ਕਿ ਕਦੋਂ ਤਰਕਾਲਾਂ ਪੈਣ ਤੇ ਮੈਂ ਝਿੜੀ ਵੱਲ ਜਾਵਾਂ। 5 ਵੱਜਣ ਵਾਲੇ ਸੀ ਕਿ ਧੰਨ ਕੌਰ ਆ ਗਈ ਤੇ ਨਸੀਬ ਪਹਿਲੋਂ ਹੀ ਤਿਆਰ ਸੀ। ਦੋਹੇਂ ਝਿੜੀ ਵੱਲ ਨੂੰ ਚੱਲ ਪਈਆਂ।
ਝਿੜੀ ਕੋਲ ਜਾ ਕੇ ਨਸੀਬ ਦਾ ਦਿਲ ਧੜਕਣ ਲੱਗਿਆ ਕਿ ਚਰਨੇ ਨੇ ਖੌਰੇ ਕੀ ਕਹਿਣਾ ਹੋਏਗਾ ਤੇ ਨਾਲ ਚਾਚੀ ਵੀ ਆ, ਮੈਂ ਇਹਦੇ ਸਾਹਮਣੇ ਚਰਨੇ ਦੀ ਗੱਲ ਕਿਵੇਂ ਸੁਣੂੰਗੀ? ਇਹਨਾਂ ਗੱਲਾਂ ਨੂੰ ਸੋਚਦਿਆਂ ਹੀ ਦੋਹਾਂ ਨੇ ਮੱਥਾ ਟੇਕਿਆ ਤੇ ਦੋਹੇਂ ਧੂਣੀ ਤੇ ਬੈਠ ਗਈਆਂ। ਧਨਕੁਰ ਬੋਲੀ, ਨਸੀਬ ਕੁਰੇ, ਮੈਂ ਆਹ ਭਾਂਡੇ ਮਾਂਜ ਆਵਾਂ, ਤੂੰ ਹਥੌਲਾ ਪਵਾ ਲਾ। ਨਸੀਬ ਨੂੰ ਸੁੱਖ ਦਾ ਸਾਹ ਆਇਆ ਤੇ ਹੁਣ ਉਹ ਚਰਨੇ ਦੀ ਗੱਲ ਸੁਣ ਸਕਦੀ ਸੀ। ਚਰਨਾ ਵੀ ਚੁੱਪ ਕੀਤਾ ਬੈਠਾ ਸੀ, ਪਰ ਜਦੋਂ ਨਸੀਬ ਨੇ ਕਿਹਾ ਕਿ ਕੱਲ੍ਹ ਵਾਲੀ ਗੱਲ ਦੱਸੋ ਛੇਤੀ ਦੇਣੇ, ਫਿਰ ਮੇਰੀ ਚਾਚੀ ਨਾ ਆ ਜਾਵੇ ਕਿਤੇ। ਚਰਨਾ, ਮੈਨੂੰ ਪਤਾ ਨਸੀਬ ਕੁਰੇ, ਤੇਰੇ ਬੱਚਾ ਨਾ ਹੋਣ ਦਾ ਕਾਰਨ। ਜਦੋਂ ਸੰਤੋਖ ਦੇ ਵੱਡੇ ਭਾਈਆਂ ਦਾ ਵਿਆਹ ਨਾ ਹੋਇਆ ਤਾਂ ਸੰਤੋਖ ਦੇ ਮਨ ਵਿੱਚ ਇਹ ਵਹਿਮ ਪੈ ਗਿਆ ਕਿ ਮੇਰੇ ਵਿੱਚ ਮਰਦਾਂ ਵਾਲੀ ਸ਼ਕਤੀ ਘੱਟ ਆ ਤੇ ਆਪਣੀ ਉਮਰ ਤੋਂ ਘੱਟ ਵਿਆਹ ਕੇ ਲਿਆਂਦੀ ਨਸੀਬ ਨੂੰ ਮੈਂ ਉਹ ਖੁਸ਼ੀ ਨਹੀਂ ਦੇ ਸਕਦਾ ਜਿਹੜੀ ਹਰ ਔਰਤ ਮਰਦ ਕੋਲੋਂ ਚਾਹੁੰਦੀ ਆ। ਨਸੀਬ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ ਤੇ ਉਹ ਸਭ ਉਹ ਗੱਲਾਂ ਯਾਦ ਕਰਨ ਲੱਗੀ ਕਿ ਤਾਂ ਹੀ ਸੰਤੋਖ ਮੇਰੇ ਤੋਂ ਖਹਿੜਾ ਛੁਡਵਾਉਂਦਾ ਸੀ ਹਰ ਰਾਤ ਨੂੰ। ਨਸੀਬ ਬੋਲੀ, ਤੈਨੂੰ ਇਸ ਗੱਲ ਦਾ ਕੀ ਪਤਾ? ਚਰਨ, ਸੰਤੋਖ ਨਾਲ ਮੇਰੀ ਲਿਹਾਜ਼ ਆ। ਇੱਕ ਦਿਨ ਅਸੀਂ ਬਹੁਤ ਜਣੇ ਇੱਕ ਸੱਥ ਵਿੱਚ ਬੈਠੇ ਸੀ। ਤੇਰਾ ਤੇ ਸੰਤੋਖ ਦਾ ਵਿਆਹ ਹਜੇ ਹੋਣਾ ਸੀ ਤੇ ਪਿੰਡ ਵਿੱਚ ਕੋਈ ਵੀ ਸੰਤੋਖ ਦੇ ਵਿਆਹ ਤੋਂ ਖੁਸ਼ ਨਹੀਂ ਸੀ। ਸੰਤੋਖ ਨੂੰ ਸਾਰੇ ਜਣੇ ਕਹਿਣ ਲੱਗੇ ਕਿ ਤੇਰੇ ਤਿਲਾਂ ਵਿੱਚ ਤੇਲ ਮੁੱਕ ਗਿਆ, ਤੇਰੇ ਤੋਂ ਰੰਨ ਸਾਂਭ ਨਹੀਂ ਹੋਣੀ। ਬਸ ਇਸੇ ਕਰਕੇ। ਨਸੀਬ, ਚਰਨਿਆ, ਤੇਰਾ ਕਿਵੇਂ ਧੰਨਵਾਦ ਕਰਾਂ? ਤੂੰ ਇੱਕ ਗਰੀਬਣੀ ਦਾ ਦੁੱਖ ਸਮਝਿਆ। ਰੱਬ ਕਰੇ ਤੈਨੂੰ ਵੀ ਰੱਬ ਹਮੇਸ਼ਾ ਖੁਸ਼ ਰੱਖੇ। ਧਨਕੁਰ ਨੇ ਨਸੀਬ ਨੂੰ ਆਵਾਜ਼ ਮਾਰੀ ਤੇ ਨਸੀਬ ਅੱਜ ਝੋਲੀ ਭਰ ਖੁਸ਼ੀਆਂ ਦੀ ਆਪਣੇ ਘਰ ਵੜੀ ਸੀ। ਘਰ ਆ ਨਸੀਬ ਸੰਤੋਖ ਵਰਗਿਆਂ ਦੀ ਉਡੀਕ ਕਰਨ ਲੱਗੀ ਕਿ ਕਦੋਂ ਆਉਣਗੇ। ਅੱਜ ਉਹ ਸੰਤੋਖ ਨੂੰ ਪੂਰਾ ਭਰਮਾਉਣਾ ਚਾਹੁੰਦੀ ਸੀ। ਰਾਣੋ ਆਟਾ ਗੁੰਨ੍ਹਣ ਲੱਗੀ ਤਾਂ ਨਸੀਬ ਨੇ ਖੁਸ਼ੀ ਵਿੱਚ ਰਾਣੋ ਦੇ ਹੱਥੋਂ ਪਰਾਂਤ ਫੜੀ ਤੇ ਕਿਹਾ, ਨੀ ਨਣਦੇ, ਮੇਰੇ ਹੀ ਸਿਰ ਤੇ ਐਸ਼ ਕਰ ਤੂੰ, ਸੇਕ ਅੱਗ ਤੇ ਮੈਂ ਗੁੰਨ੍ਹਦੀ ਆਟਾ। ਸੰਤੋਖ ਵਰਗੇ ਘਰ ਆਏ ਤੇ ਨਸੀਬ ਨਹਾ ਰਹੀ ਸੀ। ਅੱਜ ਨਸੀਬ ਨੇ ਗੂੜ੍ਹਾ ਲਾਲ ਰੰਗ ਦਾ ਸੂਟ ਪਾਇਆ ਤੇ ਨਿਖਰੀ ਜਦੋਂ ਬਾਹਰ ਆਈ ਤਾਂ ਇਉਂ ਲੱਗਦੀ ਸੀ ਜਿਵੇਂ ਅੱਜ ਹੀ ਨਵੀਂ ਨਵੇਲੀ ਬਹੂ ਆਈ ਹੋਵੇ। ਨਸੀਬ, ਵੇਖ ਆਏ ਰਿਸ਼ਤਾ ਕਿਵੇਂ ਲੱਗਿਆ? ਸੰਤੋਖ, ਵਧਾਈਆਂ ਤੈਨੂੰ ਨਸੀਬ ਕੁਰੇ, ਮੇਰੇ ਵੱਲੋਂ ਸਭ ਠੀਕ ਠਾਕ ਆ, ਬਸ ਉਹ ਕਹਿੰਦੇ ਦਿਨ ਬੰਨ੍ਹ ਲਓ ਵਿਆਹ ਦਾ। ਨਸੀਬ, ਤੈਨੂੰ ਵੀ ਵਧਾਈਆਂ, ਚੱਲ ਮੇਰੀ ਰਾਣੋ ਨੂੰ ਵਧੀਆ ਘਰ ਮਿਲ ਗਿਆ, ਅੱਗੇ ਇਹਦੇ ਭਾਗ। ਰਾਣੋ ਨੇ ਬਾਈ ਵਰਗਿਆਂ ਨੂੰ ਰੋਟੀ ਫੜਾਈ ਤਾਂ ਨਸੀਬ ਨੇ ਕਿਹਾ ਕਿ ਤੇਰੇ ਛੋਟੇ ਬਾਈ ਦੀ ਰੋਟੀ ਨਾ ਪਾਈਂ ਹਜੇ, ਇਹਨੂੰ ਮੈਂ ਦਵਾਈ ਦੇਣੀ ਆ। ਸੰਤੋਖ, ਕਿਹੜੀ ਦਵਾਈ? ਨਸੀਬ, ਹੈਗੀ ਆ, ਤੁਸੀਂ ਰੋਟੀ ਨਾ ਖਾਓ, ਆਪਾਂ ਇਕੱਠੇ ਖਾ ਲਵਾਂਗੇ।
ਬਲਵੀਰੇ ਨੇ ਹੱਸ ਕੇ ਸੰਤੋਖ ਨੂੰ ਕਿਹਾ, ਚੱਲ ਛੋਟਿਆ, ਤੂੰ ਜਾ ਚੁਬਾਰੇ ਤੇ। ਨਸੀਬ ਅੱਜ ਪੂਰੇ ਚਾਅ ਨਾਲ ਤਿਆਰ ਹੋਈ ਤੇ ਕੁਝ ਸੋਚ ਕੇ ਉਹ ਆਪਣੇ ਵੱਡੇ ਜੇਠ ਨੈਬੇ ਨੂੰ ਬੋਲੀ, ਬਾਈ, ਇੱਕ ਕੰਮ ਕਰ ਅੱਜ ਮੇਰਾ, ਮੈਨੂੰ ਕਿਸੇ ਤੋਂ ਦੇਸੀ ਦਾਰੂ ਲਿਆ ਕੇ ਦੇ। ਨੈਬੇ ਨੇ ਓਨੇ ਪੈਰੀਂ ਪੈਰਾਂ ਵਿੱਚ ਜੁੱਤੀ ਪਾਈ ਤੇ ਬਾਹਰ ਤੁਰ ਪਿਆ। ਰਾਣੋ ਨੇ ਗੜਬੀ ਪਾਣੀ ਦੀ ਭਰੀ ਤੇ ਰੋਟੀ ਵਾਲਾ ਥਾਲ ਲੈ ਚੁਬਾਰੇ ਤੇ ਚਲੀ ਗਈ। ਨਸੀਬ, ਆ ਪਾਣੀ ਪੀ ਲਵੋ ਜੀ। ਸੰਤੋਖ ਨੂੰ ਦਾਰੂ ਦੀ ਵਾਸ਼ਨਾ ਆਈ। ਇਹ ਤਾਂ ਦਾਰੂ ਆ। ਨਸੀਬ, ਮੈਨੂੰ ਪਤਾ ਤੁਸੀਂ ਪੀਂਦੇ ਨਹੀਂ, ਪਰ ਅੱਜ ਮੇਰੀ ਖਾਤਰ ਪੀਓ। ਨਸੀਬ ਨੇ ਆਪਣੀ ਗੋਰੀ ਚਿੱਟੀ ਹਿੱਕ ਤੋਂ ਚੁੰਨੀ ਲਾਹੀ ਤੇ ਮੰਜੇ ਦੇ ਇੱਕ ਪਾਸੇ ਰੱਖ ਦਿੱਤੀ। ਨਸੀਬ ਨੇ ਆਪਣੇ ਹੱਥਾਂ ਨਾਲ ਗਲਾਸ ਸੰਤੋਖ ਦੇ ਮੂੰਹ ਨੂੰ ਲਾ ਦਿੱਤਾ, ਪਰ ਸੰਤੋਖ ਕਦੇ ਕਦਾਈ ਹੀ ਵਿਆਹ ਸ਼ਾਦੀ ਤੇ ਦਾਰੂ ਪੀਂਦਾ ਸੀ, ਨਿੱਤ ਦਾ ਆਦੀ ਨਹੀਂ ਸੀ। ਸੰਤੋਖ ਨੇ ਦੋ ਪੈਗ ਲਾਏ। ਪਹਿਲੇ ਤੋੜ ਦੀ ਦਾਰੂ ਦਾ ਨਸ਼ਾ ਉਹਨੂੰ ਹੋਣ ਲੱਗਿਆ ਤਾਂ ਨਸੀਬ ਉਹਦੇ ਹੋਰ ਨੇੜੇ ਹੋਣ ਲੱਗੀ ਤੇ ਬੋਲੀ, ਜਿਹੜੀ ਗੱਲ ਦੀ ਝਿਜਕ ਸੀ ਉਹ ਕੱਢ ਦੇ ਅੱਜ। ਐਡੀ ਲੰਗਰ ਵਰਗੀ ਨੂੰ ਤੂੰ ਸਾਂਭ ਸਕਦਾ? ਐਨੀ ਗੱਲ ਕਹਿ ਸੰਤੋਖ ਨੇ ਨਸੀਬ ਨੂੰ ਬਾਹਾਂ ਵਿੱਚ ਭਰ ਲਿਆ ਤੇ ਨਸ਼ੇ ਦੀ ਲੋਰ ਵਿੱਚ ਨਸੀਬ ਦੀਆਂ ਸਾਰੀਆਂ ਰੀਝਾਂ ਲਾਹੀਆਂ। ਸਵੇਰੇ ਉੱਠਦਿਆਂ ਨਸੀਬ ਲੇਟ ਹੋ ਗਈ। ਉਹਨੂੰ ਆਪਣਾ ਸਰੀਰ ਭੰਨਿਆ ਜਿਹਾ ਲੱਗ ਰਿਹਾ ਸੀ, ਪਰ ਇਹ ਮਿੱਠਾ ਦਰਦ ਉਹਨੂੰ ਚੰਗਾ ਲੱਗਿਆ। ਚੁਬਾਰੇ ਤੋਂ ਹੇਠਾਂ ਉਤਰੀ ਤਾਂ ਨੈਬਾ ਚੁੱਲ੍ਹੇ ਤੇ ਚਾਹ ਧਰੀ ਬੈਠਾ ਸੀ। ਧਨਕੁਰ ਦਾ ਸੀਰੀ ਸ਼ਿੰਦਾ ਮੱਝਾਂ ਨੂੰ ਪੱਠੇ ਪਾਈ ਜਾ ਰਿਹਾ ਸੀ। ਸ਼ਿੰਦਰ ਅੱਜ ਸਭ ਵੱਲ ਓਪਰਾ ਜਿਹਾ ਵੇਖ ਰਹੀ ਸੀ। ਧਨਕੁਰ ਨੇ ਸ਼ਿੰਦਰ ਨੂੰ ਧੋਤੇ ਹੋਏ ਕੱਪੜੇ ਸੁੱਕਣੇ ਪਾਉਣ ਦਾ ਕਿਹਾ ਤਾਂ ਬੇਧਿਆਨੇ ਸ਼ਿੰਦਰ ਹਾਂ ਹੂੰ ਕਰੀ ਜਾਵੇ। ਮਾਂ ਨੇ ਦੁਬਾਰਾ ਕਿਹਾ ਤਾਂ ਸ਼ਿੰਦਰ ਬੱਠਲ ਵਿੱਚ ਪਏ ਕੱਪੜੇ ਤਾਰ ਉੱਪਰ ਪਾਉਣ ਲੱਗ ਪਈ। ਜਿਉਂ-ਜਿਉਂ ਦਿਨ ਛਿਪਣ ਤੇ ਆ ਰਿਹਾ ਸੀ, ਸ਼ਿੰਦਰ ਦੇ ਸਾਹ ਉਖੜਦੇ ਜਾ ਰਹੇ ਸੀ। ਪਹਿਲੀ ਮਿਲਣੀ ਦਾ ਚਾਅ ਤੇ ਡਰ ਦੋਹੇਂ ਰਲੇ ਹੋਏ ਸੀ। ਸ਼ਿੰਦਰ ਨੇ ਅੱਜ ਰਾਤ ਨੂੰ ਗੁਰਮੀਤ ਨਾਲ ਮਿਲਣਾ ਸੀ। ਜਾਂਦੇ ਪੋਹ ਦੇ ਦਿਨ ਜਿਹੇ ਸੀ। ਧੁੰਦਾਂ ਨੇ ਅਸਮਾਨ ਨੂੰ ਲੁਕਾ ਰੱਖਿਆ ਸੀ। ਕਣਕਾਂ ਨੂੰ ਲੱਗਿਆ ਪਾਣੀ ਭਾਫ਼ ਬਣ ਹਵਾ ਵਿੱਚ ਉੱਡਦਾ, ਧੁੰਦ ਦਾ ਰੂਪ ਧਾਰਦਾ ਤੇ ਆਸ਼ਕਾਂ ਲਈ ਮਿਲਣ ਦਾ ਮਸੀਹਾ। ਦਿਨ ਛਿਪਦਿਆਂ ਹੀ ਧੁੰਦ ਉਤਰ ਆਈ ਸੀ। ਸ਼ਿੰਦਰ ਦਾ ਦਿਲ ਕਾਹਲੇ ਪੈ ਰਿਹਾ ਸੀ। ਰਾਤ ਦੇ ਪਿਛਲੇ ਜਿਹੇ ਪਹਿਰ ਗੁਰਮੀਤ ਨੇ ਆਉਣ ਦਾ ਵਾਅਦਾ ਕੀਤਾ ਸੀ। ਸ਼ਿੰਦਰ ਦੀਆਂ ਅੱਖਾਂ ਵਿੱਚੋਂ ਨੀਂਦ ਖੰਭ ਲਾ ਉੱਡ ਗਈ ਸੀ। ਉਹ ਸਾਰੀ ਹੀ ਰਾਤ ਗੁਰਮੀਤ ਦੇ ਆਉਣ ਦੀ ਵਿੜਕ 'ਚ ਰਹੀ, ਪਰ ਗੁਰਮੀਤ ਨਾ ਆਇਆ। ਸ਼ਿੰਦਰ ਨੂੰ ਫਿਕਰ ਲੱਗੀ ਰਹੀ ਕਿ ਗੁਰਮੀਤ ਕਿਉਂ ਨਹੀਂ ਆਇਆ, ਜਾਂ ਮੈਨੂੰ ਹੀ ਨਹੀਂ ਪਤਾ ਲੱਗਿਆ। ਧਨਕੁਰ ਭਾਈ ਜੀ ਦੇ ਪਹਿਲੇ ਵਾਕ ਸੁਣਦਿਆਂ ਹੀ ਉੱਠ ਖੜਦੀ ਸੀ। ਧਨਕੁਰ ਦੇ ਨਾਲ ਹੀ ਅੱਜ ਸ਼ਿੰਦਰ ਵੀ ਜਾਗ ਪਈ। ਡੂੰਘੀਆਂ ਸੋਚਾਂ ਵਿੱਚ ਚੁੱਲ੍ਹੇ ਮੂਹਰੇ ਬੈਠੀ ਸ਼ਿੰਦਰ ਨੂੰ ਮਾਂ ਨੇ ਪੁੱਛਿਆ, ਪੁੱਤ, ਤੇਰਾ ਚਿੱਤ ਤਾਂ ਠੀਕ ਆ? ਇਉਂ ਬੈਠੀ ਆ? ਸ਼ਿੰਦਰ, ਹਾਂ ਮਾਂ, ਸਭ ਠੀਕ ਆ, ਮੈਂ ਤਾਂ ਊਂ ਹੀ ਬੈਠੀ ਆ। ਧਨਕੁਰ, ਤੂੰ ਕਿਉਂ ਸੰਦੇਹਾਂ ਜਾਗ ਪਈ? ਸੋ ਜਾ, ਗਾਹਾਂ ਬਗਾਨੇ ਘਰੇ ਤਾਂ ਉੱਠਣਾ ਹੀ ਉੱਠਣਾ, ਹੁਣ ਤਾਂ ਕਰ ਲਾ ਮੌਜਾਂ।
ਮਾਂ ਦੇ ਸਿਰ ਤੇ। ਗੱਲਾਂ ਕਰਦਿਆਂ ਦਿਨ ਚੜ੍ਹ ਗਿਆ। ਸ਼ਿੰਦਰ ਨੇ 8 ਜਮਾਤਾਂ ਪਾਸ ਕਰ ਲਈਆਂ ਸੀ। ਹੁਣ ਉਹ ਘਰ ਹੀ ਰਹਿੰਦੀ ਸੀ। ਗੁਰਮੀਤ ਵੀ ਸ਼ਿੰਦਰ ਨਾਲ ਹੀ ਪੜ੍ਹਦਾ ਸੀ। ਦੋਹਾਂ ਦਾ ਬੋਲਚਾਲ ਵਾਲਾ ਪਿਆਰ ਸੀ, ਪਰ ਗੁਰਮੀਤ ਇਸ ਪਿਆਰ ਨੂੰ ਅੱਗੇ ਵਧਾਉਣਾ ਚਾਹੁੰਦਾ ਸੀ। ਸਕੂਲ ਤੋਂ ਤਾਂ ਦੋਹੇਂ ਹਟ ਗਏ ਸੀ, ਪਰ ਗੁਆਂਢ ਚੋਂ ਕਿਸੇ ਸਹੇਲੀ ਜ਼ਰੀਏ ਸ਼ਿੰਦਰ ਨੂੰ ਗੁਰਮੀਤ ਦੇ ਖੱਤ ਮਿਲ ਜਾਂਦੇ ਸੀ। ਦੂਜਾ, ਗੁਰਮੀਤ ਕੀ ਪਹਿਲੀ ਸ਼ਿੰਦਰ ਕੀ ਪਹਿਲੀ ਦੇ ਨਾਲ ਹੀ ਸੀ। ਪਰ ਅੱਜ ਤਾਂ ਗੁਰਮੀਤ ਨੇ ਸਹੁੰ ਪਾਈ ਸੀ ਮੈਨੂੰ ਕਿ ਅੱਜ ਜ਼ਰੂਰੀ ਮਿਲਣਾ, ਪਰ ਕੀ ਗੱਲ ਹੋਈ, ਉਹ ਆਇਆ ਕਿਉਂ ਨਹੀਂ? ਅੱਜ ਨਸੀਬ ਕੌਰ ਬਹੁਤ ਖੁਸ਼ ਸੀ ਤੇ ਦਿਲੋਂ ਹੀ ਚਰਨੇ ਦੀ ਹਮਦਰਦੀ ਬਣ ਰਹੀ ਸੀ। ਉਹ ਚਰਨੇ ਤੇ ਖੁਸ਼ ਸੀ ਕਿ ਉਹਨੇ ਮੇਰੀ ਮਦਦ ਕੀਤੀ ਹੈ। ਨਸੀਬ ਨੇ ਦੁੱਧ ਦਾ ਡੋਲੂ ਭਰਿਆ ਤੇ ਸ਼ੀਸ਼ੇ ਵਿੱਚ ਦੀ ਆਪਣਾ ਮੂੰਹ ਸਵਾਰ ਚਾਚੀ ਵੱਲ ਚਲੀ ਗਈ। ਦੋਹੇ ਜਣੀਆਂ ਝਿੜੀ ਵੱਲ ਚੱਲ ਪਈਆਂ। ਚਾਚੀ, ਅੱਜ ਬੜੀ ਖੁਸ਼ ਆ ਨਸੀਬ, ਕੀ ਖਜ਼ਾਨਾ ਤੇ ਆ ਗਿਆ ਮੇਰੀ ਨੂੰਹ ਰਾਣੀ ਨੂੰ? ਨਸੀਬ, ਬਸ ਚਾਚੀ, ਰੱਬ ਜਦੋਂ ਦੇਣ ਤੇ ਆਉਂਦਾ ਛੱਪੜ ਪਾੜ ਕੇ ਦਿੰਦਾ। ਚਾਚੀ, ਫਿਰ ਤਾਂ ਲੋਹੜੀ ਵੰਡਣ ਵਾਲੇ ਕਰੇਂਗੀ? ਨਸੀਬ, ਹਾਂ ਚਾਚੀ, ਰੱਬ ਸੁੱਖ ਰੱਖੇ। ਜਿਹੜੇ ਸ਼ਰੀਕੇ ਵਾਲੇ ਇਹਨੂੰ ਮਿਹਣਾ ਮਾਰਦੇ ਸੀ, ਰੱਬ ਉਹਨਾਂ ਦੇ ਮੂੰਹ ਬੰਦ ਕਰਵਾ ਦੇਵੇ। ਨਸੀਬ ਨੂੰ ਖੁਸ਼ ਵੇਖ ਸੰਤੋਖ ਦੀ ਰੂਹ ਖੁਸ਼ ਹੋ ਜਾਂਦੀ ਆ। ਸੰਤੋਖ ਵਰਗੇ ਖੇਤ ਗਏ ਹੋਏ ਸੀ। ਨਸੀਬ ਉਹਨਾਂ ਦਾ ਪੱਤਾ ਲੈ ਖੇਤ ਨੂੰ ਜਾਂਦੀ ਸੀ ਕਿ ਸ਼ਿੰਦਰ ਨੇ ਕਿਹਾ, ਭਾਬੀ ਮੈਨੂੰ ਵੀ ਨਾਲ ਲੈ ਚੱਲ। ਦੋਹੇ ਨਨਾਣ ਭਰਜਾਈ ਖੇਤ ਨੂੰ ਚੱਲ ਪਈਆਂ। ਸ਼ਿੰਦਰ, ਭਾਬੀ ਕੀ ਗੱਲ, 2-3 ਦਿਨ ਹੋ ਗਏ, ਤੂੰ ਮੇਰੇ ਨਾਲ ਚੱਜ ਨਾਲ ਗੱਲ ਕਿਉਂ ਨਹੀਂ ਕਰਦੀ? ਨਸੀਬ, ਸ਼ਿੰਦਰੇ ਤੂੰ ਐਡੀ ਵੱਡੀ ਕਦੋਂ ਤੋਂ ਹੋ ਗਈ ਕਿ ਪਰਾਏ ਮੁੰਡੇ ਨੂੰ ਘਰੇ ਸੱਦਣ ਲੱਗ ਪਈ? ਨਸੀਬ, ਭਾਬੀ ਦੇ ਮੂੰਹੋਂ ਸ਼ਿੰਦਰ ਇਹ ਗੱਲ ਸੁਣ ਹੱਕੀ ਬੱਕੀ ਰਹਿ ਗਈ ਤੇ ਥਾਂ ਹੀ ਵੱਟ ਤੇ ਰੋਕੀ। ਨਸੀਬ, ਮੈਨੂੰ ਨਹੀਂ ਸੀ ਪਤਾ ਵੀ ਹੁਣ ਤੂੰ ਆਸ਼ਕੀ ਵਾਸਤੇ ਬਗਾਨੇ ਮੁੰਡੇ ਨੂੰ ਘਰ ਦੀਆਂ ਕੰਧਾਂ ਟਪਾਏਂਗੀ। ਉਹ ਤਾਂ ਰੱਬ ਦਾ ਸ਼ੁਕਰ ਆ, ਤੇਰੇ ਦੋਹੇ ਵੱਡੇ ਭਾਈ ਖੇਤ ਗਏ ਸੀ ਪਾਣੀ ਲਾਉਣ ਤੇ ਮੈਂ ਬੂਹਾ ਬੰਦ ਕਰਨ ਜਦੋਂ ਆਈ ਤਾਂ ਵੇਖਿਆ ਕੋਈ ਮੁੰਡਾ ਥੋੜੀ ਕੰਧ ਟੱਪ ਰਿਹਾ ਤੇ ਮੈਂ ਥਾਂ ਹੀ ਰੋਕਤਾ। ਜੇ ਸ਼ਿੰਦਰੇ ਉਹ ਤੈਨੂੰ ਮਿਲਣ ਨਾ ਆਉਂਦਾ ਤਾਂ ਤੂੰ ਵੇਖਦੀ ਮੈਂ ਉਹਦਾ ਕੀ ਜਲੂਸ ਕੱਢਦੀ। ਉਦਣ ਤਾਂ ਉਹਨੂੰ ਭਜਾਤਾ ਮੈਂ, ਪਰ ਸ਼ਿੰਦਰੇ ਜੇ ਹੁਣ ਉਹਨੇ ਇਹ ਗਲਤੀ ਕੀਤੀ ਤਾਂ ਤੇਰੀ ਖੈਰ ਨਹੀਂ। ਵੇਖ ਲਾ ਮਾਂ ਪਿਓ ਤੇਰੇ ਕਿੰਨੇ ਚੰਗੇ ਆ ਤੇ ਤੂੰ। ਸ਼ਿੰਦਰ ਦੀਆਂ ਅੱਖਾਂ ਭਰ ਆਈਆਂ। ਉਹਦਾ ਦਿਲ ਕਰੇ ਨਸੀਬ ਦੇ ਗਲ ਲੱਗ ਫੁੱਟ-ਫੁੱਟ ਰੋਵੇ। ਦੋਹੇ ਹੱਥ ਜੋੜ ਸ਼ਿੰਦਰ ਨੇ ਨਸੀਬ ਤੋਂ ਮਾਫੀ ਮੰਗੀ ਤੇ ਰੋਂਦੀ ਸ਼ਿੰਦਰ ਨੂੰ ਵੇਖ ਨਸੀਬ ਦਾ ਦਿਲ ਪਸੀਜਿਆ ਗਿਆ। ਕਿ ਤੂੰ ਸੱਚੀ ਉਹਦੇ ਨਾਲ ਵਿਆਹ ਕਰਵਾਉਣਾ? ਸ਼ਿੰਦਰ, ਭਾਬੀ ਮੈਂ ਗੁਰਮੀਤ ਨੂੰ ਦਿਲ ਦੇ ਚੁੱਕੀ ਆਂ, ਹੁਣ ਹੋਰ ਕਿਸੇ ਨਾਲ ਵਿਆਹ ਨਹੀਂ ਕਰਵਾ ਸਕਦੀ। ਨਸੀਬ, ਸੋਚ ਲਾ, ਬਾਅਦ 'ਚ ਨਾ ਪਛਤਾਈ। ਜਿਹੜਾ ਬੰਦਾ ਅੱਜ ਤੈਨੂੰ ਘਰੇ ਮਿਲਣ ਆ ਸਕਦਾ, ਉਹਦਾ ਝਾਕਾ ਪਹਿਲਾਂ ਹੀ ਕਿਸੇ ਹੋਰ ਨਾਲ ਨਾ ਖੁੱਲਿਆ ਹੋਵੇ। ਸ਼ਿੰਦਰ ਆਪਣੇ ਪਿਆਰ ਦੀਆਂ ਹਰ ਹਾਲ ਸਫਾਈਆਂ ਦੇ ਰਹੀ ਸੀ, ਜਿਵੇਂ ਨਸੀਬ ਹੁਣੇ ਹੀ ਉਹਦਾ ਹੱਥ ਗੁਰਮੀਤ ਨੂੰ ਫੜਾ ਰਹੀ ਹੋਵੇ।
ਝਿੜੀ ਵਿੱਚ ਹਰ ਤਰ੍ਹਾਂ ਦੇ ਰੁੱਖ, ਤਵੈਨੀ, ਫੁੱਲ ਤੇ ਖਾਸ ਕਰ ਬੋਹੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਮੋਰ ਹਰ ਕਿਸੇ ਦਾ ਮਨ ਮੋਹੰਦੇ ਸੀ। ਨਸੀਬ ਹਰ ਰੋਜ਼ ਹੀ ਸ਼ਰਧਾ ਅਨੁਸਾਰ ਬੌਕਰ ਬੁਹਾਰੀ ਕਰਦੀ ਸੀ। ਚਰਨਾ ਨਸੀਬ ਨੂੰ ਬੋਲਦਾ ਕੁਝ ਨਹੀਂ ਸੀ, ਬਸ ਕਦੇ-ਕਦੇ ਝਾਕ ਕੇ ਨੀਵੀਂ ਪਾ ਲੈਂਦਾ ਸੀ, ਜਿਵੇਂ ਬੌਕਰ ਫੇਰਦੀ ਨਸੀਬ ਉਹਨੂੰ ਅੰਤਾਂ ਦੀ ਪਿਆਰੀ ਤੇ ਸਾਰੀ ਦੁਨੀਆ ਤੋਂ ਚੰਗੀ ਲੱਗ ਰਹੀ ਹੋਵੇ। ਰਾਣੋ ਦੇ ਸਹੁਰਿਆਂ ਨੇ ਨਾਈ ਹੱਥ ਵਿਆਹ ਦਾ ਸ਼ਾਹਾ ਚਿੱਠੀ ਭੇਜਿਆ। ਦੂਰੋਂ ਆਉਂਦੇ ਨਾਈ ਤੇ ਨੈਣ ਨੂੰ ਚੁੱਲ੍ਹੇ ਅੱਗੇ ਬੈਠੇ ਨਸੀਬ ਨੇ ਵੇਖਿਆ ਤੇ ਪਛਾਣ ਕਰਨ ਲੱਗੀ ਕਿ ਕੌਣ ਹੋਏ। ਨੇੜੇ ਆਏ ਤਾਂ ਨਾਈ ਨੇ ਆਪਣਾ ਪਤਾ ਦੱਸਿਆ। ਨਸੀਬ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਟਾਈਮਾਂ ਵਿੱਚ ਨਾਈਆਂ ਦੀ ਖਾਸ ਆਓ ਭਗਤ ਕੀਤੀ ਜਾਂਦੀ ਸੀ, ਕਿਉਂਕਿ ਇਹਨਾਂ ਨੂੰ ਦਿੱਤੇ ਲੈਣ ਦੇਣ ਤੋਂ ਅਗਾਂਹ ਵਾਲਿਆਂ ਨੂੰ ਰਿਸ਼ਤੇ ਦੀ ਪਰਖ ਹੋ ਜਾਂਦੀ ਸੀ ਕਿ ਕਿਹੋ ਜਿਹੀ ਸਕੀਰੀ ਆ। ਨੈਣ ਨੇ ਵਿਆਹ ਦੀ ਚਿੱਠੀ, ਪਤਾਸੇ ਤੇ ਸ਼ਗਨ ਨਸੀਬ ਨੂੰ ਫੜਾਇਆ। ਓਹਲੇ ਖੜ੍ਹੀ ਰਾਣੋ ਸ਼ਰਮਾ ਗਈ। ਚੜ੍ਹਦੇ ਫੱਗਣ ਦਾ ਵਿਆਹ ਹੋਣਾ ਤੈਅ ਹੋ ਗਿਆ ਸੀ। ਨਸੀਬ ਦੇ ਧਰਤੀ ਪੈਰ ਨਹੀਂ ਸੀ ਲੱਗ ਰਹੇ। ਨਸੀਬ ਨੇ ਵਿਆਹ ਲੈ ਕੇ ਆਏ ਨਾਈ ਤੇ ਨੈਣ ਦੀ ਖੂਬ ਸੇਵਾ ਕੀਤੀ ਤੇ ਜਾਂਦਿਆਂ ਨੂੰ ਵਧੀਆ ਲੈਣ ਦੇਣ ਵੀ ਦਿੱਤਾ। ਨੈਬਾ, ਬਲਵੀਰਾ ਤੇ ਸੰਤੋਖ ਵੀ ਘਰ ਹੀ ਸੀ। ਤਿੰਨਾਂ ਦੀਆਂ ਅੱਖਾਂ ਰਾਣੋ ਨੂੰ ਵੇਖ ਨਮ ਹੋ ਗਈਆਂ ਤੇ ਮਾਂ ਪਿਓ ਨੂੰ ਯਾਦ ਕਰ ਹੌਂਕਾ ਲੈ ਰੋਏ। ਕੋਲ ਬੈਠੀ ਨਸੀਬ ਦਾ ਵੀ ਦਿਲ ਬੈਠ ਰਿਹਾ ਸੀ, ਪਰ ਮਨ ਕਰੜਾ ਕਰ ਉਹਨੇ ਸਾਰਿਆਂ ਨੂੰ ਹਸਾਇਆ। ਲੈ ਵੇਖ ਲਾ ਰਾਣੋ, ਕਿਵੇਂ ਰੋ ਰਹੇ ਆ ਤੇਰੇ ਵਿਆਹ ਤੇ, ਜਵਾਕਾਂ ਵਾਂਗੂ। ਰਾਣੋ ਆਪਣੀ ਭਾਬੀ ਦੇ ਗਲ ਲੱਗ ਹੁਬਕੀ ਹੁਬਕੀ ਰੋਣ ਲੱਗ ਪਈ ਤੇ ਨਸੀਬ ਤੋਂ ਵੀ ਹੰਝੂ ਰੋਕੇ ਨਾ ਗਏ। ਬਸ ਕਰ ਰਾਣੋ, ਤੂੰ ਮੈਨੂੰ ਆਪਣੀ ਮਾਂ ਹੀ ਸਮਝ ਪੁੱਤ। ਤੇਰੇ ਵਿਆਹ ਤੇ ਮੈਂ ਸਾਰਾ ਕੁਝ ਆਪ ਕਰਨਾ, ਤੈਨੂੰ ਕਿਸੇ ਚੀਜ਼ ਦੀ ਮੈਂ ਤੋੜ ਨਹੀਂ ਆਉਣ ਦੇਣੀ। ਨੈਬਾ, ਭਾਈ ਨਸੀਬ, ਵਿਆਹ 'ਚ ਕੋਈ ਕਮੀ ਨਾ ਰਹਿ ਜਾਵੇ। ਨਸੀਬ ਉਸੇ ਦਿਨ ਤੋਂ ਹੀ ਵਿਆਹ ਦੀਆਂ ਤਿਆਰੀਆਂ ਤੇ ਲੱਗ ਪਈ ਸੀ। ਸੰਤੋਖ ਕੋਲ 3 ਕਿੱਲੇ ਪੈਲੀ ਸੀ। ਘਰ ਵਿੱਚ ਵਿਆਹ ਜੋਗੇ ਪੈਸੇ ਇਕੱਠੇ ਕਰਨੇ ਪੈਣੇ ਸੀ। ਨਸੀਬ ਨੇ ਦੋਹੇਂ ਜੇਠ ਤੇ ਸੰਤੋਖ ਨੂੰ ਪੁੱਛਿਆ ਕਿ ਰਾਣੋ ਦੇ ਵਿਆਹ ਵਾਸਤੇ ਕੀ ਕੁਝ ਕਰਨਾ। ਨੈਬੇ ਨੇ ਕਿਹਾ ਕਿ ਭਾਈ, ਤੇਰੇ ਹੱਥ ਕਬੀਲਦਾਰੀ ਆ, ਤੂੰ ਜਿਵੇਂ ਕਰੇਂਗੀ ਵਧੀਆ ਹੀ ਕਰੇਂਗੀ। ਸੰਤੋਖ, ਵਿਆਹ ਚੰਗਾ ਕਰਨਾ ਪਊਗਾ, ਉਹਦੇ ਲਈ ਆਪਾਂ ਨੂੰ ਕਿੱਲਾ ਗਹਿਣਾ ਕਰਨਾ ਪਊਗਾ। ਨਸੀਬ, ਨਹੀਂ ਨਹੀਂ, ਕੇਰਾਂ ਜੇ ਜ਼ਮੀਨ ਗਹਿਣੇ ਧਰ ਤੀ, ਮੁੜ ਨਹੀਂ ਛੁੱਟਣੀ। ਇਉਂ ਕਰ, ਜਿਹੜੇ ਤੁਸੀਂ ਆਹ ਗਹਿਣੇ ਪਾਏ ਸੀ ਮੈਨੂੰ, ਉਹ ਕੁਝ ਤਾਂ ਰਾਣੋ ਦੇ ਪਾਉਣੇ ਨੂੰ ਟੂਮਾ ਕਰਵਾ ਦਿਓ, ਬਾਕੀ ਗਹਿਣੇ ਵੇਚ ਆਓ। ਬਲਵੀਰ, ਨਾ ਭਾਈ ਨਸੀਬ ਕੁਰੇ, ਐਂ ਤੂੰ ਵਿਆਹ 'ਚ ਕੀ ਪਾਏਂਗੀ? ਅਸੀਂ ਗਹਿਣੇ ਤਾਂ ਨਹੀਂ ਵੇਚਦੇ। ਨਸੀਬ, ਵੇਖ ਭਾਈ ਜੀ, ਗਹਿਣੇ ਤਾਂ ਤੁਸੀਂ ਫਿਰ ਕਰਵਾ ਦੋਗੇ, ਪਰ ਕੇਰਾਂ ਜ਼ਮੀਨ ਗਹਿਣੇ ਧਰ ਤੀ ਤਾਂ ਸ਼ਰੀਕ ਵੇਖ ਲਾ, ਇਹ ਤਾਂ ਮਿੱਟੀ ਦੇ ਮਾਨ ਨਹੀਂ ਹੁੰਦੇ। ਤੁਸੀਂ ਕਿਸੇ ਗੱਲ ਦੀ ਕੋਈ ਸੋਚ ਨਾ ਕਰੋ, ਬਾਕੀ ਪੈਸੇ ਹੈਗੇ ਆ ਮੇਰੇ ਕੋਲ। ਨੈਬਾ, ਬਾਕੀ ਆਪਾਂ ਆੜ੍ਹਤੀਏ ਤੋਂ ਲੈ ਲਵਾਂਗੇ, 20,000 ਆਉਂਦੀ ਕਣਕ ਤੇ ਮੋੜ ਦੇਵਾਂਗੇ। ਇਹ ਗੱਲ ਸਾਰਿਆਂ ਨੂੰ ਜਚ ਗਈ। ਵਿਆਹ ਦੀਆਂ ਹੁੰਦੀਆਂ ਤਿਆਰੀਆਂ ਦੇਖ ਸ਼ਰੀਕੇ ਵਾਲੇ ਮੂੰਹਾਂ 'ਚ ਉਂਗਲਾਂ ਦੇਈ ਫਿਰਨ ਕਿ ਜਦੋਂ ਦੀ ਨਸੀਬ ਆਈ ਆ, ਇਹਨਾਂ ਦੇ ਘਰ ਰੰਗ ਭਾਗ ਲੱਗ ਗਏ। ਪਤਾ ਨਹੀਂ ਕਿਹੜੇ ਕਰਮ ਲੈ ਕੇ ਵੜੀ ਆ। ਨਸੀਬ ਕੌਰ ਧੰਨ ਕੌਰ ਚਾਚੀ ਨੂੰ ਹਰ ਗੱਲ ਪੁੱਛਦੀ ਸੀ। ਸਾਰਾ ਸਮਾਨ ਧੰਨ ਕੌਰ ਨੇ ਨਾਲ ਲੱਗ ਕੇ ਬਣਵਾਇਆ। ਦਿਨ ਸਿਰ ਤੇ ਆ ਰਹੇ ਸੀ। ਸੰਤੋਖ ਵਰਗੇ ਆਪਣੀ ਭੈਣ ਦੇ ਵਿਆਹ ਵਿੱਚ ਕੋਈ ਕਮੀ ਨਹੀਂ ਸੀ ਰਹਿਣ ਦੇਣਾ ਚਾਹੁੰਦੇ। ਸਾਰੇ ਰਿਸ਼ਤੇਦਾਰਾਂ ਨੂੰ ਨਾਈ ਵੱਲੋਂ ਸੱਦਾ ਭੇਜਿਆ ਗਿਆ। ਰਾਣੋ ਦੇ ਨਾਨਕਿਆਂ ਵੱਲ ਨੈਬਾ ਤੇ ਬਲਵੀਰਾ ਸਿੰਘ ਗਏ। ਨਸੀਬ ਕੌਰ ਨੂੰ ਆਪਣੇ ਘਰ ਦੇ ਰੁਝੇਵਿਆਂ ਵਿੱਚ ਵੀ ਝਿੜੀ ਜਾਣਾ ਨਹੀਂ ਸੀ ਭੁੱਲਿਆ। ਉਹਨੂੰ ਜਦੋਂ ਵੀ ਸਮਾਂ ਮਿਲਦਾ, ਉਹ ਚਾਚੀ ਨਾਲ ਝਿੜੀ ਜਾਂਦੀ। ਘਰ 'ਚ ਕੜਾਹੀ ਚੜ੍ਹ ਗਈ ਸੀ। ਦਰਜੀ ਘਰ ਦੇ ਸਾਰੇ ਮੈਂਬਰਾਂ ਦੇ ਕੱਪੜੇ ਸਿਉਂ ਰਿਹਾ ਸੀ। ਇੰਨੀਆਂ ਰੌਣਕਾਂ ਵੇਖ ਸੰਤੋਖ ਦੇ ਭਾਈ ਬਹੁਤ ਖੁਸ਼ ਸੀ। ਵਿਆਹ ਤੋਂ 7 ਦਿਨ ਪਹਿਲਾਂ ਗੀਤ ਗਾਉਣੇ ਸ਼ੁਰੂ ਹੋ ਗਏ। ਸ਼ਰੀਕੇ ਵਾਲੀਆਂ ਔਰਤਾਂ ਨਸੀਬ ਦੇ ਹੀ ਗੁਣ ਗਾਉਂਦੀਆਂ ਨਹੀਂ ਸੀ ਥੱਕ ਰਹੀਆਂ। ਮਨ ਵਿੱਚ ਭਾਵੇਂ ਦੁਖੀ ਸਨ। ਧੰਨਕੁਰ ਦਾ ਸਾਰਾ ਪਰਿਵਾਰ ਚੁੱਲ੍ਹੇ ਨਿਉਂਦੀ ਤੇ ਸੀ। ਸ਼ਿੰਦਰ ਪਤਲੀ ਲੰਗਰ ਵਰਗੀ ਮੁਟਿਆਰ ਸਾਰੇ ਕੰਮਾਂ ਨੂੰ ਹੱਥੋਂ ਹੱਥ ਕਰ ਰਹੀ ਸੀ। ਆਂਢ ਗੁਆਂਢ ਨਸੀਬ ਕੇ ਘਰ ਢੁਕਿਆ ਹੋਇਆ ਸੀ। ਕਦੇ ਕਦਾਈ ਨਸੀਬ ਤਿੰਨੇ ਭਾਈਆਂ ਨੂੰ ਸਵਾਤ ਵੜਦਿਆਂ ਅੱਖਾਂ ਭਰਦੇ ਹੋਏ ਵੇਖਦੀ ਤਾਂ ਮਨ ਜਿਹਾ ਆਪ ਹੀ ਔਖਾ ਕਰ ਬਹਿੰਦੀ। ਨਾਨਕੇ ਵੀ ਆ ਚੁੱਕੇ ਸੀ। ਨਸੀਬ ਉਹਨਾਂ ਲਈ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।